ਸੰਗਰੂਰ 'ਚ ਪੰਜਾਬ ਰੋਡਵੇਜ਼ ਦੀ ਚੱਲਦੀ ਬੱਸ ਤੋਂ ਹੇਠਾਂ ਡਿੱਗਣ ਕਾਰਨ ਕੁੜੀ ਦੀ ਮੌਤ ਦਾ ਮਾਮਲਾ ਹੋਰ ਭਖ ਗਿਆ ਹੈ। ਮ੍ਰਿਤਕ ਕੁੜੀ ਸ਼ੋਭਾ ਦੇ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਪੁਲਿਸ ਬੱਸ ਦੇ ਡਰਾਈਵਰ ਤੇ conductor ਨੂੰ ਬਚਾ ਰਹੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਕੁੜੀ ਦੀ ਮੌਤ ਡਰਾਈਵਰ ਤੇ conductor ਦੀ ਗਲਤੀ ਕਾਰਨ ਹੋਈ। ਕੱਲ੍ਹ ਵਾਪਰੀ ਇਸ ਘਟਨਾ ਦਾ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ 'ਚ ਬੱਸ ਦੇ ਪਿਛਲੇ ਗੇਟ ਤੇ ਮ੍ਰਿਤਕ ਸ਼ੋਭਾ ਬੱਸ ਨਾਲ ਘੜੀਸੀ ਗਈ। ਸੜਕ ਤੇ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ, ਜਦਕਿ ਉਸ ਦੀ ਚਾਚੀ ਮੰਜੂ ਰਾਣੀ ਜ਼ਖਮੀ ਹੋ ਗਈ। ਇਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
आती है, कभी कोई police आ जाती है, कभी कोई आ जाते हैं, आते रहते हैं और पूछ के चले जाते हैं, अपने आप बयान लिख के ले जाते हैं और ज़बरदस्ती अंगूठा लगा लेते हैं। ना साइन, मैं साइन कर सकती हूँ फिर भी अंगूठा लगाया उन्होंने, मुझे नहीं पता उन्होंने क्या लिखा हुआ है। मैं उससे कोई संतुष्ट नहीं हूँ, उनके खिलाफ केस होना चाहिए। मैंने बार बार conductor को बोला भी बस रोक दो, बस रोक दो, उसने बस नहीं रोकी।
वो conductor को बोला था बार बार रोक दे, रोक दे, रोक दे, उन्होंने एकदम स्लो कर दी, उसके बाद चला दी, वो गिर पड़ी।
ਉਧਰ ਇਸ ਹਾਦਸੇ ਦੇ ਮੁਲਜ਼ਮ ਡਰਾਈਵਰ ਤੇ conductor ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੇ ਖੁਦ ਨੂੰ ਬੇਕਸੂਰ ਦੱਸਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਬੱਸ ਰੋਕਣ ਲਈ ਨਹੀਂ ਕਿਹਾ ਗਿਆ ਸੀ। ਬੱਸ ਵਿੱਚ ਬੈਠੀਆਂ ਦੂਜੀ ਸਵਾਰੀਆਂ ਨੇ ਦੱਸਿਆ ਕਿ ਕੁੜੀ ਫੋਨ ਸੁਣਦੇ ਸਮੇਂ ਹੇਠਾਂ ਡਿੱਗ ਗਈ।
ਕੋਈ ਉੱਥੇ ਸਟਾਪ ਨਹੀਂ ਦਾ, ਕੋਈ ਕੁਛ ਨਹੀਂ ਦਾ। ਸਾਨੂੰ ਤਾਂ ਸਵਾਰੀਆਂ ਨੇ ਦੱਸਿਆ ਵੀ ਤੁਹਾਡੀ ਉਹ ਲੜਕੀ ਗਿਰ ਗਈ ਗੱਡੀ 'ਚੋਂ। ਪਿਛਲੀ ਟਾਕੀ 'ਚ ਬਾਅਦ 'ਚ ਪਤਾ ਇਹ ਲੱਗਿਆ ਵੀ ਉਹ ਗੁੱਡੀ ਫੋਨ ਕਰ ਰਹੀ ਸੀ, ਪਤਾ ਨਹੀਂ ਉਹਦਾ ਬੈਲੈਂਸ ਵਿਗੜਿਆ ਜੀ, ਪਤਾ ਨਹੀਂ ਪੈਰ ਤੇ ਥੱਲਿਆ ਕਿਸ ਤਰ੍ਹਾਂ ਹੋਇਆ ਜੀ। ਮੈਨੂੰ ਤਾਂ ਜਦ ਪਤਾ ਲੱਗਿਆ ਜਾਂ ਸਵਾਰੀਆਂ ਨੇ ਕਿਹਾ ਵੀ ਉਹ ਗੱਡੀ ਵੀ ਗੁੱਡੀ ਗਿਰ ਗਈ।
ਸਾਡਾ ਜਿਹੜਾ ਸਟੋਪੇਜ ਸੀਗਾ ਉਸ ਤੋਂ 1500 ਮੀਟਰ ਦੂਰ ਸੀਗਾ ਤੇ ਸਾਨੂੰ ਅਚਾਨਕ ਪਿੱਛੋਂ, ਮੈਂ ਅੱਗੇ ਟਿਕਟਾਂ ਵਿੱਚ ਮਤਲਬ ਸੈਂਟਰ ਸੀਗਾ ਤੇ ਪਿੱਛੋਂ ਆਵਾਜ਼ ਆਈ, ਕਹਿੰਦੇ ਵੀ ਕੋਈ ਡਿੱਗੀ ਡਿੱਗੀ। ਮੈਂ ਵੀਸਲ ਮਾਰੀ, ਇਹਨਾਂ ਨੇ ਥੋੜ੍ਹੀ ਦੇਰ ਅੱਗੇ ਜਾ ਕੇ ਗੱਡੀ ਰੋਕੀ ਤੇ ਰੋਕ ਕੇ ਅਸੀਂ ਪਿੱਛੇ ਜਾ ਕੇ ਦੇਖਿਆ, ਮਤਲਬ ਇਹ ਹਾਦਸਾ ਹੋਇਆ।
ਦੂਜੇ ਪਾਸੇ ਸੰਗਰੂਰ ਪੁਲਿਸ ਦਾ ਕਹਿਣਾ ਹੈ ਕਿ ਕੁੜੀ ਦੀ ਲਾਪਰਵਾਹੀ ਕਾਰਨ ਹਾਦਸਾ ਵਾਪਰਿਆ।
ਇਹਦੀ ਚਾਚੀ ਜਿਹੜੀ ਹੈ ਉਹਦਾ ਬਿਆਨ ਲਿਖਿਆ ਗਿਆ, ਇਹਦੀ ਤਾਈ ਜਿਹੜੀ ਹੈ ਬਿਆਨ ਦੀ, ਇਹਦੇ ਪਿਤਾ ਜੀ ਨੇ ਜਿਹੜੇ ਚੰਡੀਗੜ੍ਹ ਰਹਿੰਦੇ ਨੇ ਉਹ ਆ ਗਏ ਸੀ, ਉਹਨਾਂ ਨੇ ਕੀਤੀ ਹੈ। 174 ਦੀ ਕਾਰਵਾਈ ਕੀਤੀ ਜਾਂਦੀ। ਬਿਲਕੁਲ ਝੂਠ ਹੈ ਜੀ, ਮੈਂ ਖੁਦ ਤਸਦੀਕ ਕੀਤੀ ਹੈ ਇਸ ਗੱਲ ਦੀ, ਜੋ ਉਹਨਾਂ ਨੇ ਲਿਖਾਇਆ ਉਹੀ ਲਿਖਿਆ, ਉਹੀ ਤਾਇਦ ਕੀਤੀ ਹੈ। ਫਿਰ ਵੀ ਜੇਕਰ ਉਹਨੂੰ ਕੋਈ ਹੋਇਆ ਤਾਂ ਜੇ ਕੋਈ ਨਵਾਂ ਗੱਲ ਸਾਹਮਣੇ ਆਏਗੀ ਪੜਤਾਲ ਕਰਕੇ ਉਹੋ ਜਿਹੀ ਕਾਰਵਾਈ ਕਰਦੇ ਹਾਂ।
ਫਿਲਹਾਲ ਇਸ ਹਾਦਸੇ ਦੇ ਪਿੱਛੇ ਵਜ੍ਹਾ ਚਾਹੇ ਜੋ ਵੀ ਹੋਏ, ਕੁੜੀ ਦੀ ਲਾਪਰਵਾਹੀ ਜਾਂ ਫਿਰ ਬੱਸ ਚਾਲਕ ਦੀ ਗਲਤੀ, ਪਰ ਸੰਗਰੂਰ ਵਿੱਚ ਨੈਨੀਤਾਲ ਤੋਂ ਰਿਸ਼ਤੇਦਾਰਾਂ ਕੋਲ ਪਹੁੰਚੀ ਸ਼ੋਭਾ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ।